ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਮਰੀਕਾ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਦੇ ਨਾਲ ਟਰੱਕ ਲਾਇਸੈਂਸ ਜਿਹੜੇ ਕੈਂਸਲ ਕੀਤੇ ਜਾ ਰਹੇ ਆ, ਜਿਹੜੇ ਨਾਨ ਡੋਮਿਸਾਈਲ CDL licence ਸੀਗੇ। ਕਿਸੇ ਨੂੰ ਇੰਗਲਿਸ਼ ਦੀ ਟੈਸਟ ਲੈ ਕੇ ਉਹਨੂੰ ਫੇਲ ਕੀਤਾ ਜਾ ਰਿਹਾ, ਕਿਸੇ ਨੂੰ ਕੈਲੀਫੋਰਨੀਆ ਨੇ ਈਮੇਲ ਸੈਂਡ ਕਰਕੇ ਕੈਂਸਲ ਕਰਤੇ, ਕਿਸੇ ਨੂੰ ਡਿਟੇਨ ਕੀਤਾ ਜਾ ਰਿਹਾ ਪੁਲਿਸ ਚੈਕਿੰਗ ਦੇ ਦੌਰਾਨ, ਕਿਸੇ ਨੇ ਆਈਸ ਨੇ ਚੁੱਕਿਆ। ਤੇ ਸੋ ਇਦਾਂ ਦੀਆਂ ਬਹੁਤ ਹੀ ਗੱਲਾਂ ਹੋ ਰਹੀਆਂ ਪਿਛਲੇ ਕੁਝ ਦਿਨਾਂ 'ਚ, ਤੁਸੀਂ ਸਾਰਿਆਂ ਨੂੰ ਹੀ ਪਤਾ ਹੈ। ਤੇ ਉਹਦੇ ਜਿਨ੍ਹਾਂ ਦੀਆਂ ਜਿਹੜੀਆਂ ਵੀ ਵੀਡੀਓ ਇਦਾਂ ਦੀਆਂ ਅਪਲੋਡ ਕੀਤੀਆਂ, ਉਹਦੇ ਥੱਲੇ ਕਮੈਂਟ ਜਿਹੜੇ ਹੁੰਦੇ ਸੀ ਕਿ ਹਾਂ, ਹੁਣ ਇਹ ਬਹੁਤ ਵਧੀਆ ਹੋ ਗਿਆ, ਹੁਣ ਬਹੁਤ ਹੀ ਫਾਇਦਾ ਹੋਏਗਾ ਟਰੱਕ ਇੰਡਸਟਰੀ ਨੂੰ, ਇਹ ਹੋ ਜਾਏਗਾ, ਜਿਹੜੇ ਪੱਕੇ ਬੰਦੇ ਆ ਡਰਾਈਵਰਾਂ ਦੀ, ਉਹਨਾਂ ਦੀ ਹਾਲਤ ਬਹੁਤ ਖਰਾਬ ਕਰਤੀ ਸੀ ਇਹ ਨਵੇਂ ਬੰਦਿਆਂ ਨੇ। ਕੀ ਅਸਰ ਪਿਆ, ਕੀ ਪ੍ਰਭਾਵ ਹੋਇਆ, ਇਸ ਦਾ ਕੀ ਕਾਰਨ ਆ, ਸੋ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਮਾਰਕੀਟ ਦੇ ਵਿੱਚ, ਅਮਰੀਕਾ ਦੇ ਵਿੱਚ ਟਰੱਕ ਇੰਡਸਟਰੀ ਨੂੰ ਲੈ ਕੇ ਕੀ ਕੀ ਹੋ ਰਿਹਾ, ਕੀ ਕੀ ਨਹੀਂ ਹੋ ਰਿਹਾ। ਤੋਂ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। ਤੇ ਗੱਲ ਕਰ ਲਈਏ ਅਮਰੀਕਾ ਦੇ ਵਿੱਚ ਕੀ ਕਾਰਨ ਆ ਜਿਹੜੀ ਇੰਨੀ ਸਖਤੀ ਹੋ ਰਹੀ ਆ, ਕੀ ਹੋ ਗਿਆ, ਕੀ ਪ੍ਰਭਾਵ ਪੈ ਰਿਹਾ, ਹਰ ਕੋਈ ਕਿਉਂ ਰੋ ਰਿਹਾ। ਜੋ ਲੋਕਾਂ ਨੇ ਸੋਚਿਆ ਸੀ, ਇਹ ਉਹਨਾਂ ਨੇ ਸੋਚਿਆ ਸੀ ਜਿਹੜੇ ਇੱਥੇ ਗ੍ਰੀਨ ਕਾਰਡ ਹੋਲਡਰ ਆ ਜਾਂ ਫਿਰ ਜਿਹਨੇ ਇੱਥੋਂ ਸਿਟੀਜ਼ਨ ਆ, ਕਿ ਹਾਂ ਹੁਣ ਜੀ ਜਿਹੜੇ ਇਹ ਟਰੱਕ ਡਰਾਈਵਰ ਆ ਇਹਨਾਂ ਨੂੰ ਇੱਥੋਂ ਕੱਢਤਾ, ਛਾਂਗਤਾ, ਇਹਨਾਂ ਦੀ ਜੌਬ ਚਲੇਗੀ ਤੇ ਹੁਣ ਸਾਨੂੰ ਫਾਇਦਾ ਹੋਏਗਾ, ਸਾਡੀਆਂ ਸੈਲਰੀਆਂ ਬਹੁਤ ਵਧਣਗੀਆਂ, ਲੋਡ ਦੇ ਰੇਟ ਵਧਣਗੇ। ਸੋ ਇਦਾਂ ਦਾ ਕੁਝ ਵੀ ਨਹੀਂ ਹੋਇਆ। ਸੋ ਉਹਨਾਂ ਦੇ ਜਿਹੜੇ ਸੁਪਨੇ ਸੀਗੇ ਕਿ ਹਾਂ ਸਾਨੂੰ ਫਾਇਦਾ ਹੋਏਗਾ, ਸੋ ਇਦਾਂ ਦਾ ਕੁਝ ਵੀ ਨਹੀਂ ਹੋਇਆ। ਤੁਹਾਨੂੰ ਪਤਾ ਹਜ਼ਾਰਾਂ ਟਰੱਕ ਡਰਾਈਵਰ ਆ ਜਿਹੜੇ ਵਿੱਚ ਵੀਰ, ਉਹਨਾਂ ਦੀ ਰੋਜੀ ਰੋਟੀ ਦੇ ਲੱਤ ਵੱਜੀ, ਕੋਈ ਦੋ ਸ਼ੱਕ ਨਹੀਂ, ਵਿਚਾਰੇ ਘਰੇ ਬੈਠ ਗਏ, ਕਈਆਂ ਨੂੰ ਡਿਟੇਨ ਕਰ ਲਿਆ, ਕਈ ਡਰਦਿਆਂ ਨੇ ਖੁਦ ਹੀ ਟਰੱਕ ਛੱਡਤੇ, ਬਹੁਤ ਕੁਝ ਹੋਇਆ ਪਿਛਲੇ ਦਿਨਾਂ ਦੇ ਵਿੱਚ। ਪਰ ਜਿਹੜੇ ਉਹ ਲੋਕ ਸੀਗੇ ਕਿ ਸਾਨੂੰ ਬਹੁਤ ਫਾਇਦਾ ਹੋਏਗਾ, ਪਹਿਲੇ ਹਫਤੇ, ਇੱਕ ਦੋ ਹਫਤੇ ਲਿਖਿਆ ਕਿ ਲੋਡਾਂ ਦੇ ਰੇਟ ਵਧੇ, ਥੋੜਾ ਜਿਹਾ ਫਰਕ ਪਿਆ, ਪਰ ਹੁਣ ਉੱਥੇ ਹੀ ਆ ਪਹਿਲਾਂ ਵਰਗਾ ਸਾਰਾ ਕੁਝ ਸੀਨ ਹੋਇਆ। ਜਿੰਨੀ ਟਰੱਕ ਇੰਡਸਟਰੀ 'ਚ ਜੋ ਕੁਝ ਪਹਿਲਾਂ ਹੋ ਰਿਹਾ ਸੀ, ਸੇਮ ਉਨਾ, ਕੋਈ ਫਰਕ ਨਹੀਂ ਪਿਆ। ਸੋ ਉਹ ਲੋਕ ਹੁਣ ਸੋਚ ਰਹੇ ਕਿ ਹੁਣ ਅਸੀਂ ਕਰੀਏ ਕੀ, ਅਸੀਂ ਤਾਂ ਬਹੁਤ ਹੁੰਮ ਹੁਮਾ ਕੇ ਕਮੈਂਟ ਕਰਦੇ ਸੀਗੇ ਕਿ ਵਧੀਆ ਹੋ ਗਿਆ ਜੀ, ਵਧੀਆ ਹੋ ਗਿਆ, ਪਰ ਹੋਇਆ ਤਾਂ ਕੁਝ ਨਹੀਂ। ਹੋਇਆ ਕੀ ਆ, ਉਲਟਾ ਹੋਰ ਜਿਹੜੇ ਬਿਜ਼ਨਸ, ਰੈਸਟੋਰੈਂਟ ਹੋ ਗਏ, ਸੁਨਿਆਰੇ ਹੋ ਗਏ ਜਾਂ ਸ਼ਾਪਿੰਗ ਮਾਲ ਹੋ ਗਏ, ਕਿਤੇ ਵੀ ਕੋਈ ਵੀ ਇਦਾਂ ਦਾ ਜਿੱਥੇ ਗੈਦਰਿੰਗ ਦਾ ਪ੍ਰੋਗਰਾਮ ਹੁੰਦਾ ਸੀਗਾ, ਲੋਕ ਵਧੀਆ ਆਪਣਾ ਕਾਰੋਬਾਰ ਕਰਦੇ ਸੀ ਸਮਾਂ ਤੇ, ਉਹ ਵੀ ਠੱਪ ਹੋ ਗਏ ਇਨ ਚੀਜ਼ਾਂ ਦੀ ਵਜ੍ਹਾ ਦੇ ਨਾਲ। ਐਡਾ ਕੁ ਜ਼ਿਆਦਾ ਪ੍ਰਭਾਵ ਪਿਆ। ਜਿਹੜੇ ਲੋਕ ਕਹਿੰਦੇ ਸੀਗੇ ਕਿ ਇਹ ਕੁਝ ਲੋਕਾਂ ਦੀਆਂ ਲਾਇਸੈਂਸ ਲੈ ਕੇ ਰੱਖ ਲੈਣੇ ਚਾਹੀਦੇ ਆ ਤੇ ਉਹਦਾ ਫਾਇਦਾ ਹੋਰ ਨੂੰ ਹੋਏਗਾ, ਇਦਾਂ ਦਾ ਕੁਝ ਵੀ ਨਹੀਂ ਹੋਏਗਾ। ਤੁਸੀਂ ਦੇਖ ਸਕਦੇ ਆ ਕਿ ਕਿੰਨੀਆਂ ਇਦਾਂ ਦੀਆਂ ਵੀਡੀਓਜ਼ ਆ ਰਹੀਆਂ, ਮਾਲ ਖਾਲੀ ਪਿਆ, ਸ਼ਾਪਿੰਗ ਸੈਂਟਰ ਖਾਲੀ ਪਿਆ, ਕੋਈ ਨਹੀਂ ਜਾ ਰਿਹਾ, ਰੈਸਟੋਰੈਂਟ ਵੀ ਖਾਲੀ ਪਿਆ, ਜਿੱਥੇ ਕਦੇ ਕੁਝ ਦਿਨ ਪਹਿਲਾਂ ਮੇਲੇ ਲੱਗੇ ਹੁੰਦੇ ਸੀਗੇ, ਲੋਕ ਭਰੇ ਰਹਿੰਦੇ ਸੀਗੇ, ਪਰ ਹੁਣ ਕੋਈ ਵੀ ਡਰਦਾ ਨਹੀਂ ਨਿਕਲਦਾ। ਇਹ ਗੱਲ ਇਕੱਲੀ ਟਰੱਕ ਡਰਾਈਵਰਾਂ ਦੀ ਨਹੀਂ ਹੈ, ਹੁਣ ਕੋਈ ਵੀ ਜਿਹੜਾ ਵੀ ਇੱਥੇ ਇਮੀਗ੍ਰਾਂਟ ਆ, ਜਿਹੜਾ ਵੀ ਬਾਰਡਰ ਕ੍ਰਾਸ ਕਰਕੇ ਆਇਆ, ਉਹ ਆਪਣੇ ਆਪ ਨੂੰ ਸੇਫ ਨਹੀਂ ਮੰਨਦਾ। ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਅੱਜ ਕੰਮ ਤੇ ਨਿਕਲਿਆ, ਕੱਲ੍ਹ ਨੂੰ ਕੀ ਹੋਏਗਾ ਮੇਰੇ ਨਾਲ, ਕੀ ਨਹੀਂ ਹੋਏਗਾ। ਮਹਿੰਗਾਈ ਇੰਨੀ ਕੁ ਜ਼ਿਆਦਾ ਤੇਜ਼ ਹੋ ਗਈ ਹੈ, ਲੋਕਾਂ ਦੀਆਂ ਖੇਤਾਂ ਦੇ ਵਿੱਚ ਕੰਮ ਨੂੰ ਫਸਲਾਂ ਜਿਹੜੀਆਂ ਉਹ ਉੱਥੇ ਖੜੀਆਂ ਖਰਾਬ ਹੋ ਗਈਆਂ, ਕੰਸਟਰਕਸ਼ਨ ਦੇ ਲਈ ਲੇਬਰ ਨਹੀਂ ਮਿਲਦੀ ਪਈ, ਉੱਥੇ ਜਾ ਕੇ ਕੰਮ ਰੁਕ ਗਏ। ਔਰ ਤੁਹਾਨੂੰ ਪਤਾ ਕਿ ਜਿਹੜਾ ਸ਼ਟਡਾਊਨ ਹੋਇਆ ਸੀ ਉਹਦੇ ਵਿੱਚ ਕਿੰਨੀ ਮਹਿੰਗਾਈ ਹੋਈ ਆ। ਜਿਹੜੇ ਲੋਕ ਸਰਕਾਰ ਤੋਂ ਪੈਸਾ ਲੈ ਕੇ ਖਾਂਦੇ ਸੀ, ਉਹਨਾਂ ਨੂੰ ਕਿੰਨੀ ਕਿੱਲਤ ਆਈ ਆ। ਤੋ ਕੁੱਲ ਮਿਲਾ ਕੇ ਇਹਦਾ ਅਸਰ ਤਾਂ ਇਹ ਹੋਇਆ ਕਿ ਮਹਿੰਗਾਈ ਪਹਿਲਾਂ ਨਾਲੋਂ ਜ਼ਿਆਦਾ ਵੱਧ ਗਈ ਆ। ਲੋਕਾਂ ਨੂੰ ਫਾਇਦਾ ਹੋਣ ਦੀ ਜਗ੍ਹਾ ਤੇ ਇਸ ਚੀਜ਼ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਲੋਕ ਤਰਾਹ ਤਰਾਹ ਕਰਦੇ ਪਏ ਆ। ਉਹ ਤਾਂ ਵਿਚਾਰੇ ਗਏ ਹੀ ਗਏ ਜਿਨ੍ਹਾਂ ਦੀਆਂ ਜੌਬਾਂ ਗਈਆਂ, ਜਿਹੜੇ ਲੀਗਲ ਇਮੀਗ੍ਰਾਂਟਸ ਤੇ ਉਹ ਸੋਚ ਰਿਹਾ ਕਿ ਅਸੀਂ ਹੁਣ ਥੋੜ੍ਹੇ ਦਿਨ ਕੰਮ ਤੇ ਹਜੇ ਨਾ ਜਾਈਏ, ਸਾਡੇ ਲਈ ਸੇਫ ਆ। ਸੋਚ ਉਹਨਾਂ ਦੀ ਵਧੀਆ, ਕਿਉਂਕਿ ਡਿਟੇਨ ਹੋ ਗਏ, ਅਗਰ ਆਈਸ ਦੇ ਹੱਥ ਲੱਗ ਗਏ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਇਹਦੇ ਵਿੱਚ ਦੱਸਣ ਦੀ ਕੋਈ ਜ਼ਰੂਰਤ ਨਹੀਂ। ਪਰ ਜਿੱਦਾਂ ਤੁਹਾਨੂੰ ਪਤਾ ਕਿ ਲੋਕ ਇਹ ਤੋਂ ਕਿੰਨਾ ਦੁਖੀ ਹੋਏ ਆ ਟਰੰਪ ਦੀਆਂ ਨੀਤੀਆਂ ਤੋਂ। ਕਈ ਲੋਕ ਹੱਕ 'ਚ ਵੀ ਆ, ਕਈ ਲੋਕ ਕਹਿੰਦੇ ਬਹੁਤ ਵਧੀਆ, ਪਰ ਵਧੀਆ ਕੰਮ ਵੀ ਕੀਤੇ ਆ। ਜਿਹੜੇ ਆ ਪਿੱਛੇ ਜੇ ਇਹਨੇ ਜਿੰਨੇ ਵੀ ਕ੍ਰਿਮੀਨਲ ਸੀਗੇ ਇੱਥੇ USA ਦੇ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਚੱਕ ਚੱਕ ਕੇ ਉਹਨਾਂ ਦੀ ਹੋਮ ਕੰਟਰੀ ਸੁੱਟੇ ਆ। ਇਕੱਲੇ ਇੰਡੀਅਨ ਨਹੀਂ, ਹੋਰ ਵੀ ਬਹੁਤ ਸੀਗੇ ਇੱਥੇ ਬਹੁਤ। ਤੇ ਉਹ ਸਾਰਿਆਂ ਦੀ ਉਹ ਕੰਮ ਦੀ ਸਲਾਹ ਕਰਦੇ ਪਏ ਆ ਕਿ ਹਾਂ, ਵਧੀਆ ਕੰਮ ਕੀਤਾ, ਕ੍ਰਿਮੀਨਲ ਨੂੰ ਕੱਢਣਾ ਚਾਹੀਦਾ, ਇਹਦੇ ਵਿੱਚ ਕੋਈ ਦੋ ਸ਼ੱਕ ਨਹੀਂ, ਨਾ ਕਿਸੇ ਨੇ ਇਹਨੂੰ ਕੋਈ ਮਾੜਾ ਕਿਹਾ। ਪਰ ਨਾਲ ਨਾਲ ਬਹੁਤ ਲੋਕ ਇਹਦੇ ਐਂਟੀ ਵੀ ਆ ਕਿ ਜਿਸ ਤਰ੍ਹਾਂ ਰੇਡ ਕਰਦੀ ਆਈਸ, ਜਿਸ ਤਰ੍ਹਾਂ ਜਿਹੜੇ ਇਨੋਸੈਂਟ ਲੋਕ ਆ ਜਿਨ੍ਹਾਂ ਨੇ ਜਸਟ ਇਹ ਕ੍ਰਾਈਮ ਹੁੰਦਾ ਕਿ ਉਹਨਾਂ ਨੇ ਬਾਰਡਰ ਕ੍ਰਾਸ ਕੀਤਾ ਵਧੀਆ ਫਿਊਚਰ ਦੇ ਲਈ, ਸੋ ਉਹਨਾਂ ਨਾਲ ਜਦੋਂ ਇਦਾਂ ਦੀ ਧੱਕਾ ਮੁੱਕੀ ਹੁੰਦੀ ਹੈ ਤਾਂ ਲੋਕ ਉਹ ਚੀਜ਼ ਨੂੰ ਚੰਗਾ ਨਹੀਂ ਸਮਝਦੇ। ਔਰ ਜਿਹੜੀ ਇਹ ਮਹਿੰਗਾਈ ਹੋਈ ਆ ਇਸ ਦੌਰਾਨ, ਤੇ ਲੋਕਾਂ ਨੇ ਜਿਹੜੀਆਂ ਉਹ ਪਿੱਛੇ ਨਵੰਬਰ ਦੇ ਵਿੱਚ ਇਲੈਕਸ਼ਨ ਹੋ ਕੇ ਹਟੀਆਂ ਜਿਹੜੀਆਂ ਸਿਟੀਆਂ ਦੇ ਵਿੱਚ, ਉਹਦੇ ਵਿੱਚ ਕੋਈ ਵੀ ਰਿਪਬਲਿਕ ਪਾਰਟੀ ਦਾ ਬੰਦਾ ਨਹੀਂ ਜਿੱਤਿਆ। ਤੇ ਇਹਦਾ ਕੀ ਮਤਲਬ ਆ ਕਿ ਲੋਕ ਨਹੀਂ ਚਾਹੁੰਦੇ ਕਿ ਟਰੰਪ ਖੜੇ ਆ, ਟਰੰਪ ਦੀ ਸਰਕਾਰ ਆਵੇ, ਕਿਉਂਕਿ ਇਹਦੇ ਕਿਤੇ ਨਾ ਕਿਤੇ ਕੁਝ ਨੀਤੀਆਂ ਦੇ ਖਿਲਾਫ ਆ। ਔਰ ਟਰੰਪ ਨੇ ਇੱਕ ਪੱਤਾ ਵੀ ਖੇਲਿਆ ਸੀ ਕਿ ਸਾਰਿਆਂ ਨੂੰ ਮੈਂ 2-2 ਹਜ਼ਾਰ ਦਊਂਗਾ ਡਾਲਰ, ਪਰ ਉਹਦਾ ਹਾਲੇ ਤੱਕ ਕੁਝ ਨਹੀਂ ਪਤਾ ਲੱਗ ਸਕਿਆ। ਸੋ ਕਹਿਣ ਦਾ ਮਤਲਬ ਇਹ ਆ ਕਿ ਮਹਿੰਗਾਈ ਪੂਰੀ ਪੀਕ ਤੇ ਆ ਇਸ ਟਾਈਮ ਦੇ ਉੱਪਰ, ਟਰੱਕ ਇੰਡਸਟਰੀ ਪੂਰੀ ਹਿੱਲੀ ਪਈ ਆ ਇਸ ਟਾਈਮ ਦੇ ਉੱਪਰ। ਜਿਹੜੇ ਵਿਚਾਰੇ ਡਰਾਈਵਰ ਜਿਨ੍ਹਾਂ ਦੇ ਸੀਗੇ, ਉਹ ਕਿੰਨੇ ਕਿੰਨੇ ਟਰੱਕ ਉਹਨਾਂ ਦੇ ਸਾਈਡ ਤੇ ਲੱਗ ਕੇ ਖੜੇ ਹੋ ਗਏ ਆ ਪਾਰਕਿੰਗ ਦੇ ਵਿੱਚ। ਸੋ ਉਹਨਾਂ ਲਈ ਵੀ ਖਤਰੇ ਦੀ ਘੰਟੀ ਆ ਕਿ ਅੱਗੇ ਹੁਣ ਕੀ ਕਰਨਗੇ ਜਿਹੜੇ ਹੁਣ ਇੰਨੇ ਇੱਕਦਮ ਲੋਕ ਸੋਚਦੇ ਕਿ 15-20 ਹਜ਼ਾਰ ਬੰਦਾ ਬਹਿ ਜਾਊਗਾ ਤੇ ਉਨੀ ਜ਼ਿਆਦਾ ਜੌਬ ਵਧੇਗੀ, ਸੈਲਰੀ ਜ਼ਿਆਦਾ ਵਧੇਗੀ, ਲੋਕਾਂ ਨੂੰ ਫਾਇਦਾ ਹੋਏਗਾ, ਪਰ ਨਹੀਂ, ਕੋਈ ਫਾਇਦਾ ਨਹੀਂ ਹੋਇਆ। 2-4% ਵੱਧ ਗਿਆ ਹੋਵੇ ਤਾਂ ਉਹਦੇ ਵਿੱਚ ਕੀ ਕਹਿਣਾ, ਪਰ ਜਿੱਡੇ ਸੋਚਿਆ ਜਾ ਰਿਹਾ ਸੀ ਉਹ ਚੀਜ਼ ਨਹੀਂ ਹੋਈ। ਕੁੱਲ ਮਿਲਾ ਕੇ ਇੰਨੀ ਕੁ ਜ਼ਿਆਦਾ ਮਹਿੰਗਾਈ ਹੋ ਗਈ ਆ, ਜਿੰਨੇ ਵੀ ਲੋਕਾਂ ਦੇ ਜਿਹੜੇ ਸ਼ਾਪਿੰਗ ਮਾਲ ਸੀਗੇ ਉਹ ਘਾਟੇ ਜਾ ਰਿਹਾ, ਕੋਈ ਜਾ ਨਹੀਂ ਰਿਹਾ ਉੱਥੇ। ਕੋਈ ਵੀ ਇੱਥੇ ਕੋਈ ਲੱਗਦੀ ਹੈ ਇਹਨਾਂ ਦੀ ਮਾਰਕੀਟ ਲੱਗਦੀ ਹੈ, ਉੱਥੇ ਕੋਈ ਲੋਕ ਨਹੀਂ ਜਾ ਰਹੇ, ਡਰਦੇ ਆ ਆਈਸ ਦੇ, ਉਹਨਾਂ ਨੂੰ ਬੜਾ ਘਾਟਾ ਪੈ ਰਿਹਾ। ਰੈਸਟੋਰੈਂਟਾਂ ਦੇ ਵਿੱਚ ਮੰਦੀ ਪੈ ਗਈ ਆ, ਉੱਥੇ ਕੋਈ ਲੋਕ ਨਹੀਂ ਡਰਦੇ ਜਾ ਰਹੇ। ਔਰ ਸੁਨਿਆਰੇ ਤਾਂ ਵਿਚਾਰੇ ਵਾਜਾਂ ਮਾਰਦੇ, ਆ ਜਾਓ ਆ ਜਾਓ, ਆਹੀ ਉਹਨਾਂ ਦੇ ਦਿਨ ਸੀਗੇ ਕਮਾਉਣ ਦੇ, ਕਿਉਂਕਿ ਹੁਣ ਜਿਹੜੇ ਛੁੱਟੀਆਂ ਕ੍ਰਿਸਮਸ ਵਾਲੇ ਦਿਨ ਚੱਲਦੇ ਪਏ ਆ, ਉਹ ਚੀਜ਼ ਹੈ ਹੀ ਨਹੀਂ। ਜਿਹੜਾ ਤਿਉਹਾਰ ਚੱਲਦੇ ਪਏ ਆ, ਇਹ ਦਿਨਾਂ ਦੇ ਵਿੱਚ ਕਿੰਨੀਆਂ ਰੌਣਕਾਂ ਹੁੰਦੀਆਂ ਤੁਹਾਨੂੰ ਸਾਰਿਆਂ ਨੂੰ ਪਤਾ। ਜਿਹੜੇ ਪਿਛਲੇ ਕੁਝ ਰਹਿ ਰਹੇ ਆ, ਉਹਨਾਂ ਸਾਰਿਆਂ ਨੇ ਬਹੁਤ ਬਦਲਾਅ ਦੇਖੇ ਆ ਤੇ ਹਰ ਕੋਈ ਸੋਚ ਰਿਹਾ ਕਿ ਜੋ ਇਹ ਹੋ ਰਿਹਾ, ਇਹ USA ਨੂੰ ਉਚਾਈਆਂ ਦੀ ਤਰਫ ਨਹੀਂ, ਥੱਲੇ ਡਾਊਨ ਲੈ ਕੇ ਜਾ ਰਿਹਾ, ਕਿਉਂਕਿ ਲੋਕ ਆਪਣਾ ਇੱਥੇ ਕੰਮ ਕਰਨਗੇ, ਇੱਥੇ ਪੈਸਾ ਇਨਵੈਸਟ ਕਰਨਗੇ, ਇੱਥੇ ਹੀ ਆਪਣੀਆਂ ਜੋ ਜ਼ਰੂਰਤ ਦੀਆਂ ਚੀਜ਼ਾਂ ਵਰਤਣਗੇ, ਖਰੀਦਣਗੇ, ਫਿਰ ਹੀ ਡਿਵੈਲਪ ਹੁੰਦੀ ਹੈ ਕੋਈ ਵੀ ਕੰਟਰੀ। ਪਰ ਹੁਣ ਲੋਕ ਡਰ ਕੇ ਘਰਾਂ 'ਚ ਬਹਿ ਗਏ ਆ, ਉਹ ਵਿਚਾਰੇ ਬਾਹਰ ਖਾਂਦੇ ਨਹੀਂ, ਕੋਈ ਲੈਂਦੇ ਨਹੀਂ, ਕੋਈ ਸ਼ਾਪਿੰਗ ਨਹੀਂ ਕਰਦੇ, ਕੰਮ ਤੇ ਵੀ ਡਰਦੇ ਜਾਂਦੇ ਨਹੀਂ ਅੱਧੇ, ਕਿ ਜਿਹੜੇ ਜਾਂਦੇ ਆ ਉਹਨਾਂ ਨੂੰ ਇਹ ਨਹੀਂ ਪਤਾ ਉਹਨਾਂ ਨੇ ਵਾਪਸ ਆਉਣਾ ਜਾਂ ਨਹੀਂ ਆਉਣਾ। ਸੋ ਉਹਦੇ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਨਤੀਜੇ ਹੁੰਦੇ ਕੋਈ ਚੰਗੇ ਨਹੀਂ ਹੁੰਦੇ। ਬਾਕੀ ਤੁਸੀਂ ਵੀ ਜਰੂਰ ਦੱਸਿਓ ਕੀ ਮਹਿਸੂਸ ਕੀਤਾ ਇਸ ਤੋਂ ਬਾਅਦ, ਤੁਸੀਂ ਹੱਕ ਦੇ ਵਿੱਚ ਹੋ ਕਿ ਜਿਹੜੇ ਟਰੱਕ ਡਰਾਈਵਰਾਂ ਨੂੰ ਉਹਨਾਂ ਦੀ ਜੌਬ ਤੋਂ, ਨੌਕਰੀ ਤੇ ਲੱਤ ਮਾਰੀ ਹੈ, ਠੀਕ ਕੀਤਾ, ਜਾਂ ਫਿਰ ਜਿਹੜੀ ਇਹ ਟਰੰਪ ਦੀਆਂ ਨੀਤੀਆਂ ਕਿੰਨੀਆਂ ਕੁ ਸਹੀ ਆ, ਕਿੰਨੀਆਂ ਕੁ ਗਲਤ ਆ। ਸੋ ਤੁਸੀਂ ਪਲੀਜ਼ ਪਲੀਜ਼ ਜਰੂਰ ਕਮੈਂਟ ਕਰਨਾ, ਆਪਣੀ ਆਪਣੀ ਰਾਏ ਜਰੂਰ ਦੱਸਿਓ। ਔਰ ਅਗਰ ਵੀਡੀਓ ਥੋੜੀ ਜਿਹੀ ਵੀ ਹੈਲਪਫੁਲ ਰਹੀ ਤਾਂ ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਕਰ ਦਿਓ। ਤੇ ਬਾਕੀ ਪੰਜਾਬੀਓ, ਤੁਹਾਡਾ ਆਪਣਾ ਚੈਨਲ ਆ, ਇਸ ਚੈਨਲ ਨੂੰ ਬਹੁਤ ਸਪੋਰਟ ਦੀ ਜ਼ਰੂਰਤ ਆ ਤੁਹਾਡੇ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।